ਪੂਰੀ ਸਾਂਭ ਕੇ ਗਰੀਸ ਗਰੂਸ ਲਾ ਕੇ ਆਏ ਨਹੀਂ ਜੀ ਕੋਈ ਕੱਚਾ ਕੰਮ ਕੀਤਾ ਹੋਇਆ।
ਲੈ ਵੀ ਮਿੱਤਰਾ, ਇਹ ਵੀ ਗੱਲ ਘੈਂਟ ਆ ਯਾਰ।
ਹਾਂਜੀ ਹਾਂਜੀ।
ਉਸਤਾਦ, ਇਹਨੂੰ ਸਟਾਰਟ ਕਰਕੇ ਦਿਖਾਇਓ ਬਾਈ ਟਰੈਕਟਰ ਨੂੰ। ਲੈ ਆਪਾਂ ਦੇਖ ਵੀ ਲਈਏ ਵੀ ਬੈਟਰੀ ਤਾਂ ਨਵੀਂ ਆ ਵੀ। ਹਾਂ, ਕਿਉਂ ਵੀ ਧਰਮਿਆ ਮਾਰਦਾ ਫੁਕਾਰੇ।
ਕੋਈ ਵੀ ਨੁਕਸ ਹੋਵੇ ਟਰੈਕਟਰ 'ਚ, ਬੰਦਾ ਪੈਸੇ ਲਏ ਟਰੈਕਟਰ ਤੇ ਖੜਾ ਜੇ, ਘਰੇ ਰੱਖਣ ਵਾਲਾ ਲਵੇ, ਅਸੀਂ ਤਾਂ ਕਹਿੰਦੇ ਆ ਵਾਹਵੇ ਇਹਨੂੰ ਦੱਬ ਕੇ ਟਰੈਕਟਰ ਨੂੰ।
ਹਾਂਜੀ, ਓਕੇ, ਠੀਕ ਹੈ ਜੀ, ਠੀਕ ਹੈ ਜੀ। ਕਹਿੰਦੇ ਘਰ ਘਰ ਗੱਲਾਂ ਹੁੰਦੀਆਂ ਅੱਜ ਕੱਲ੍ਹ ਨੇ ਸਵਰਾਜ ਦੀਆਂ, ਲਾਲ ਟਮਾਟੀ ਵਿੱਚ ਮੋਹਾਲੀ ਬਣੇ ਜਹਾਜ਼ ਦੀਆਂ। ਮਿੱਤਰੋ, ਮੋਹਾਲੀ ਦੇ ਵਿੱਚ ਕਿਹੜਾ ਟਰੈਕਟਰ ਤਿਆਰ ਹੁੰਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਸੱਜਣੋ। ਲਾਲ ਰੰਗ ਦਾ ਟਮਾਟੀ ਜਿਹੜਾ ਅੱਜ ਕੱਲ੍ਹ ਪੂਰਾ ਟ੍ਰੈਂਡਿੰਗ ਦੇ ਵਿੱਚ ਹੈ, ਪੂਰਾ ਸਰਚਿੰਗ ਦੇ ਵਿੱਚ ਹੈ। ਹਰੇਕ ਭਰਾ ਦਾ ਸੁਪਨਾ ਹੁੰਦਾ ਹੈ, ਹਰੇਕ ਗੱਭਰੂ ਦਾ ਸੁਪਨਾ ਹੁੰਦਾ ਵੀ ਯਾਰ ਘਰੇ ਸਾਡੇ ਸਵਰਾਜ ਖੜਾ ਹੋਵੇ। ਸੱਜਣੋ, ਤੁਹਾਡੇ ਵਾਸਤੇ ਇੱਕ ਹੋਰ ਟਰੈਕਟਰ ਲੈ ਕੇ ਆਏ ਅੱਜ, ਸਵਰਾਜ 855, ਬਹੁਤ ਘੈਂਟ ਟਰੈਕਟਰ ਹੈ, ਪੂਰੀ ਫੁੱਲ ਗਾਰੰਟੀ ਵਾਲਾ ਖੜਾ ਵੀ ਸੱਜਣੋ ਪਿੰਡ ਦੀਵਾਨਿਆਂ ਦੇ ਵਿੱਚ ਹੈ। ਤੁਹਾਨੂੰ ਮਿਲਾਉਣੇ ਆ ਬਾਈ ਨੂੰ, ਕਿਹੜੇ ਬਾਈ ਦੇ ਘਰੇ ਖੜਾ, ਕੀ ਕੀ ਗੱਲਾਂ ਬਾਤਾਂ ਨੇ, ਤੁਹਾਨੂੰ ਫੁੱਲ ਡਿਟੇਲ ਟਰੈਕਟਰ ਦੀ ਦਵਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਾਈ। ਠੀਕ ਆ ਬਾਈ, ਠੀਕ ਠਾਕ।
ਪਹਿਲਾਂ ਤੁਹਾਡਾ ਨਾਮ ਦੱਸਿਓ ਕੀ ਆ?
ਬਲਦੀਪ ਸਿੰਘ ਜੀ।
ਨਾਮ ਤੁਹਾਡਾ ਬਲਦੀਪ ਸਿੰਘ, ਪਿੰਡ ਤੁਹਾਡਾ ਦੀਵਾਨਾ।
ਹਾਂਜੀ, ਦਵਾਨੇ। ਹਾਂਜੀ ਹਾਂਜੀ।
ਇਹ ਤੁਹਾਨੂੰ ਜ਼ਿਲ੍ਹਾ ਕਿਹੜਾ ਪੈ ਜਾਂਦਾ ਹੈ?
ਸਾਨੂੰ ਬਰਨਾਲਾ ਪੈਂਦਾ ਜੀ।
ਜ਼ਿਲ੍ਹਾ ਬਰਨਾਲਾ ਪੈ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਨੇੜੇ ਆਪਾਂ ਨੂੰ ਪੈ ਜਾਂਦਾ ਟੱਲੇ ਵਾਲਾ ਮਾਸੀ ਕੇ ਨਾ।
ਇਧਰ ਮਾਛੀਕੇ ਨੇੜੇ, ਇਧਰ ਠੂਰਾਂ ਦਾ, ਠੂਰ ਲੁਧਿਆਣੇ ਜਾ ਜਾਂਦਾ ਜੀ, ਮਾਛੀਕੇ ਮੋਗੇ ਜਾ ਜਾਂਦਾ।
ਓਕੇ,
ਅਸੀਂ ਲਾਸਟ ਤੇ ਆ ਪਿੰਡ ਜੀ, ਹੱਦ ਤੇ ਆ ਜੀ ਬਰਨਾਲੇ।
ਜਾਣੀ ਕਿ ਹੱਦ ਤੇ ਆ। ਓਕੇ ਓਕੇ। ਤੇ ਇਹ ਟਰੈਕਟਰ ਹੈ ਵੀਰੇ ਤੁਹਾਡਾ, ਮਾਡਲ ਕਿੰਨਾ ਜੀ ਇਹ?
ਇਹ ਮਾਡਲ 11 ਜੀ,
ਧਰਮੇ 2011 ਮਾਡਲ ਆ। ਪਹਿਲਾਂ ਕੰਡੀਸ਼ਨ ਦਿਖਾ ਸਾਰੀ, ਆਪਾਂ ਫੇਰ ਬਾਈ ਉਹਨਾਂ ਨੂੰ ਦੱਸਾਂਗੇ ਇਹਦੇ ਬਾਰੇ। ਕੈਮਰਾ ਮਾਰਦੇ ਉਸਤਾਦ, ਇਹ ਦੱਸਿਓ ਵੀ ਸਾਰਾ ਓਰੀਜਨਲ ਆ ਬਾਈ ਇਹ?
ਓਰੀਜਨਲ ਬਾਈ, ਗਾਰੰਟੀ ਆ ਫੁੱਲ,
ਓਕੇ। ਤੇ ਲੈ ਆ ਆ ਦੇਖ
ਕਿਤੇ ਵੈਲਡਿੰਗ ਨਹੀਂ, ਕਿਤੇ ਕੁਝ ਨਹੀਂ ਹੈਗਾ ਬਾਈ।
ਦੀਂਦੀ ਇਹ ਚਮਕ ਸੀਟ ਦੇ ਹੇਠਾਂ ਹੈ। ਇਧਰਲੇ ਪਾਸੇ ਵੀ ਮਾਰ ਕਰਾਂ ਕੈਮਰਾ। ਲੈ ਵੀ ਸੱਜਣਾ, ਕਿਸੇ ਪਾਸੇ ਬਾਈ ਕਹਿੰਦਾ ਕਲਮ ਪੇਂਟ ਨਹੀਂ। ਤੇ ਇਧਰਲੇ ਪਾਸੇ ਵੀ ਲਿਆ, ਪਿਛਲੇ ਪਾਸੇ ਤੁਹਾਨੂੰ ਦਿਖਾਉਣੇ ਆ ਵੀ ਆਹ ਲਿੰਕਾਂ ਲੁੰਕਾਂ ਨਹੀਂ, ਬਹੁਤ ਟਰੈਕਟਰਾਂ ਦੀ ਆਮ ਹੀ ਵੈਲਡ ਹੋਈਆਂ ਹੁੰਦੀਆਂ ਨੇ। ਦੇਖ ਪੂਰਾ ਜਿਵੇਂ ਕਹਦੀ ਯਾਰ ਸਫਾਈ ਦੇ ਵਿੱਚ ਟਰੈਕਟਰ ਹੈ। ਮਾਡਲ ਬਾਈ ਨੇ ਦੱਸਿਆ 2011 ਹਨਾ ਉਸਤਾਦ?
ਹਾਂਜੀ, 11 ਹੀ 11।
2011 ਮਾਡਲ ਹੈ ਜੀ। ਤੇ ਇਹਦਾ ਵੀਰੇ ਨੰਬਰ ਕਿੱਥੋਂ ਦਾ?
ਇਹ ਆ ਜੀ ਰੋਪੜ ਦਾ ਨੰਬਰ ਹੈ ਜੀ,
ਰੋਪੜ ਦਾ ਨੰਬਰ ਹੈ, ਯਾਨੀ ਕਿ PB 12।
PB 12। ਹਾਂਜੀ ਹਾਂਜੀ।
ਓਕੇ। ਤੇ ਟਰੈਕਟਰ ਤੁਹਾਡੇ ਨਾਮ ਆ?
ਇਹ ਮੇਰੇ ਨਾਂ ਆ ਜੀ, 2016 ਚ ਆਪਾਂ ਲਿਆ ਸੀਗਾ ਜੀ, ਆਪਾਂ ਥੋੜ੍ਹਾ ਹੀ ਚੱਲਿਆ ਲਿਆ ਸੀ ਇਹ।
16 ਦੇ ਵਿੱਚ ਲਿਆ ਸੀ, ਹੁਣ ਤੁਹਾਡੇ ਨਾਮ ਆ। ਅੱਛਾ, ਓਕੇ।
ਹਾਂਜੀ ਹਾਂਜੀ ਹਾਂਜੀ।
ਤੇ ਯਾਨੀ ਕਿ ਹੁਣ ਇਹ ਸੈਕੰਡ ਓਨਰ ਹੈ।
ਸੈਕੰਡ ਓਨਰ। ਹਾਂਜੀ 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 ਹਾਂਜੀ।
ਇਹਦੀ ਆਰਸੀ ਵਗੈਰਾ ਹੈਗੀ ਤੁਹਾਡੇ ਲਵੇ?
ਸਾਰਾ ਕੁਝ ਆਪਣੇ ਕੋਲ ਆ।
ਲੈ ਮਿੱਤਰੋ, ਆਪਾਂ ਚੈੱਕ ਕਰਦੇ ਹਾਂ PB 12। ਹਾਂ ਮਿੱਤਰੋ, ਰੋਪੜ ਦਾ ਨੰਬਰ ਹੈ। ਤੇ ਤੁਹਾਡਾ ਨਾਮ ਬਲਦੀਪ ਸਿੰਘ ਜੀ?
ਬਲਦੀਪ ਸਿੰਘ ਹੈ ਜੀ,
ਬਲਦੀਪ ਸਿੰਘ ਢਿੱਲੋਂ, ਤੇ ਡੈਡੀ ਦਾ ਨਾਮ ਨਿਰਮਲ ਸਿੰਘ, ਪੱਤੀ ਢਿੱਲੋਂ, ਢਿੱਲੋਂ ਦੀਵਾਨਾ, District Barnala.
ਨਿਰਮਲ ਸਿੰਘ। ਹਾਂਜੀ, ਪੱਤੀ ਢਿੱਲੋਂ। ਹਾਂਜੀ ਹਾਂਜੀ। District Barnala. ਹਾਂਜੀ ਹਾਂਜੀ ਹਾਂਜੀ।
ਓਕੇ, ਲਓ ਬਈ ਇਹ ਤਾਂ ਸਾਂਭ ਲਿਓ ਜੀ। ਸੈਕੰਡ ਓਨਰ ਹੋ ਗਿਆ ਬਈ ਇਹ। ਇਸ ਤੋਂ ਚੱਲਿਆ ਕਿੰਨਾ ਕੁ ਹੋਊ ਬਾਈ?
ਇਹ ਚੱਲਿਆ ਤਾਂ ਜੀ ਆਪਣੇ ਬਸ 12-13 ਕਿੱਲੇ ਖੇਤੀ ਦੇ ਕਰਦੇ ਆ ਜੀ।
12 13 ਕਿੱਲੇ ਖੇਤੀ ਤੇ ਚੱਲਦਾ।
ਹਾਂਜੀ ਹਾਂਜੀ ਹਾਂਜੀ।
ਓਕੇ ਓਕੇ। ਧਰਮ ਇੱਧਰ ਲਿਆ ਕੈਮਰਾ, ਆਪਾਂ ਅੰਦਰੋਂ ਵੀ ਚੈੱਕ ਕਰ ਲਈਏ ਕਰਾਂ। ਲੈ ਮਾਰ ਕਰਾਂ ਕੈਮਰਾ ਵਿੱਚ ਪੂਰੀ, ਯਾਨੀ ਕਿ ਘੈਂਟ ਘੈਂਟ ਆ ਯਾਰ ਹਨਾ। ਓਕੇ, 2011 ਮਾਡਲ ਹੈ, ਨੰਬਰ ਇਹਦਾ ਪੰਜਾਬ ਦਾ ਹੋ ਗਿਆ, ਰੋਪੜ ਦਾ, ਤੇ ਚੱਲਿਆ 12 ਕਿੱਲਿਆਂ ਦੀ ਖੇਤੀ ਤੇ ਹੋਇਆ, ਸੈਕੰਡ ਓਨਰ ਆ ਬਾਈ, ਹਨਾ?
ਹਾਂਜੀ ਹਾਂਜੀ।
ਤੇ ਮੂਹਰਲੇ ਟਾਇਰ ਇਹਦੇ ਕਿੰਨੇ ਨੰਬਰ ਨੇ ਜੀ? 750 16 ਦੇ।
ਇਹ 750 16 ਦੇ ਜੀ।
750 16 ਦੇ ਸੱਜਣੋ ਮੂਹਰਲੇ ਟਾਇਰ ਨੇ। ਤੇ ਟਾਇਰ ਬਈ ਕਿੰਨੇ ਕੁ ਪੈਸੇ ਹੋਣਗੇ ਇਹਦੇ ਇਹ?
75 ਪੈਸੇ ਤੋਂ ਵੱਧ ਆ ਟਾਇਰ ਜੀ, ਚਾਰੇ ਚੌਕੜਾ ਜੀ।
ਹਾਂ, 5। ਓਕੇ, ਤੇ ਪਿਛਲੇ ਟਾਇਰ ਵੀ ਨਵਿਆਂ ਵਰਗੇ ਪਏ ਨੇ, ਹਨਾ?
ਹਾਂਜੀ ਹਾਂਜੀ ਹਾਂਜੀ।
ਲੈ ਵੀ ਧਰਮੇ, ਮਗਰਾਟਾਂ ਮਗਰੂਟਾਂ ਦਾ ਵੀ ਦਿਖਾ ਦੇ ਟਰੈਕਟਰ ਪੂਰਾ।
ਕਿਤੇ ਟੱਚ ਨਹੀਂ, ਕਿਤੋਂ ਮਗਰਿਆੜ ਨਹੀਂ, ਬਿਲਡਿੰਗ ਜੀ ਭੋਰਾ ਵੀ ਕਿਤੋਂ ਨਾ ਕਿਤੋਂ ਗਲਿਆ ਮਗਰਿਆੜ ਜੀ।
ਓ ਠੀਕ ਹੈ। ਤੇ ਛਤਰੀ ਸੁਤਰੀ ਵੀ ਧਰਮੇ ਦਿਖਾ ਓਏ।
ਹਾਂਜੀ ਹਾਂਜੀ।
ਜਾਣ ਬਈ ਰੁਪਈਆ ਲਾਉਣ ਦੀ ਲੋੜ ਤਾਂ ਨਹੀਂ ਕੋਈ ਜਾ ਕੇ?
ਨਾ ਜਮੇ ਨਹੀਂ, ਜਮੇ ਨਹੀਂ ਜੀ।
ਅੱਛਾ, ਫੁੱਲ ਗਾਰੰਟੀ ਹੈ ਤੁਹਾਡੇ ਵੱਲੋਂ ਹੈ?
ਫੁੱਲ ਗਾਰੰਟੀ ਇਹ ਬੰਦਾ, ਫੁੱਲ ਗਾਰੰਟੀ।
ਫੁੱਲ।
ਕਿਸੇ ਚੀਜ਼ 'ਚ ਨੁਕਸ ਹੋਵੇ ਬੰਦਾ ਪੈਸੇ ਲੈ ਜਾਏ, ਟਰੈਕਟਰ ਖੜਾ ਜਾਏ ਜੀ।
ਓਕੇ, ਧਰਮੇ ਰਿਮਾਂ ਰੁਮਾਂ ਤਾਂ ਦਿਖਾ ਸਾਰਾ ਪੂਰਾ, ਜਾਣੀ ਕਿ ਕਿਸੇ ਬਾਈ ਨੂੰ ਸੱਜਣੋਂ ਆਉਣ ਦੀ ਲੋੜ ਨਹੀਂ, ਤੁਹਾਨੂੰ ਘਰੇ ਬੈਠੇ ਨੂੰ ਦਿਖਾਉਣੇ ਵੀ ਕੀ ਕੰਡੀਸ਼ਨ ਹੈ।
ਹਾਂਜੀ ਹਾਂਜੀ। ਬੈਟਰੀ ਵੀ ਗਾਰੰਟੀ ਪਈ ਹੈ ਬੈਟਰੀ ਦੀ ਅਜੇ।
ਅੱਛਾ, ਬੈਟਰੀ ਦੀ ਵੀ ਗਾਰੰਟੀ ਪਈ ਹੈ।
ਹਾਂਜੀ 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 ਹਾਂਜੀ।
ਓਕੇ, ਕਿੰਨਾ ਟਾਈਮ ਹੋ ਗਿਆ ਰਖਾਈ ਨੂੰ?
ਬੈਟਰੀ ਨੂੰ ਇਹ ਸਾਲ ਹੋਇਆ ਨਹੀਂ ਬੈਟਰੀ ਰੱਖੀ ਨੂੰ।
ਉਹ ਜਾਣੀ ਕਿ 8-9 ਮਹੀਨੇ ਦੀ ਪਈ ਆ ਗਾਰੰਟੀ, ਹਨਾ?
ਹਾਂਜੀ ਹਾਂਜੀ, ਤਾਂ 2 ਸਾਲ ਚੱਲੂ ਬੈਟਰੀ।
18 ਮਹੀਨਿਆਂ ਦੀ ਗਾਰੰਟੀ ਹੁੰਦੀ ਆ ਬੈਟਰੀ ਦੀ, ਸਾਲ ਰਖਾਈ ਨੂੰ ਹੋ ਗਿਆ ਤੇ 6-7 ਮਹੀਨੇ ਦੀ ਗਾਰੰਟੀ ਪਈ ਆ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਸੱਜਣਾ, ਇਹ ਵੀ ਕਰ ਲਈਏ ਕਰਾ ਚੈੱਕ ਆਪਾਂ।
ਪੂਰੀ ਸਾਂਭ ਕੇ ਗਰੀਸ ਗਰੂਸ ਲਾ ਕੇ ਆਏ ਨੇ ਜੀ, ਕੋਈ ਕੱਚਾ ਕੰਮ ਕੀਤਾ ਹੋਇਆ।
ਲੈ ਵੀ ਮਿੱਤਰਾ, ਇਹ ਵੀ ਗੱਲ ਘੈਂਟ ਆ ਯਾਰ। ਉਸਤਾਦ, ਇਹਨੂੰ ਸਟਾਰਟ ਕਰਕੇ ਦਿਖਾਇਓ ਬਾਈ ਟਰੈਕਟਰ ਨੂੰ।
ਹਾਂਜੀ ਹਾਂਜੀ।
ਲੈ ਆਪਾਂ ਦੇਖ ਵੀ ਲਈਏ ਵੀ ਬੈਟਰੀ ਤਾਂ ਨਵੀਂ ਆ ਵੀ। ਹਾਂ, ਕਿਉਂ ਵੀ ਧਰਮਿਆ ਮਾਰਦਾ ਫਕਾਰੇ। ਲੈ ਵੀ ਕਰ ਦਿਓ ਉਸਤਾਦ, ਬੰਦ ਕਰ ਦਿਓ। ਲੈ ਵੀ ਸੱਜਣੋ, ਦੁਬਾਰੇ ਫੇਰ ਦੱਸ ਦਿੰਦੇ ਆ, ਬੈਟਰੀ ਬਾਈ ਕਹਿੰਦਾ ਨਵੀਂ ਆ, ਸਾਲ ਭਰ ਵਾਂਗੂ ਗਾਰੰਟੀ ਵੀ ਪਈ ਆ, ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਤੇ 2011 ਮਾਡਲ ਹੈ ਤੇ ਚੌਕੜਾ ਟਾਇਰਾਂ ਦਾ, ਲਗਭਗ ਜਿਵੇਂ ਕਹਦੀ 75 ਤੋਂ 80 ਪੈਸੇ ਟਾਇਰ ਪਏ ਆ, ਸੈਕੰਡ ਓਨਰ ਹੈ, ਨੰਬਰ ਪੰਜਾਬ ਦਾ ਬਾਈ, ਹਨਾ? ਤੇ ਉਸਤਾਦ, ਪਿੰਡ ਤੁਹਾਡਾ ਦੀਵਾਨਾ, ਜ਼ਿਲ੍ਹਾ ਬਰਨਾਲਾ ਆ ਗਿਆ।
ਹਾਂਜੀ ਹਾਂਜੀ ਹਾਂਜੀ। ਬਰਨਾਲਾ, ਹਾਂਜੀ ਹਾਂਜੀ ਹਾਂਜੀ।
ਓਕੇ, ਤੇ ਡੈਕ ਡੁੱਕ ਵੀ ਚੰਗਾ ਲੱਗਿਆ ਹੋਇਆ।
ਡੈਕ ਪੰਮੀ ਵਾਲਾ ਡੈਕ ਲੱਗਿਆ ਜੀ, ਚੱਲਦਾ ਸਾਰਾ ਕੁਝ।
ਅੱਛਾ, ਬਸ ਇਹ ਤਾਂ ਚੱਲ ਆਪਾਂ ਕਾਹਨੂੰ ਚਲਾਉਣਾ, ਤਾਂ ਹੁਣ ਜਿਹੜਾ ਲੈ ਕੇ ਜਾਊ ਉਹੀ ਚਲਾਊ, ਹਨਾ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਚਲੋ ਉਹੀ ਚਲਾਓ। ਹਾਂਜੀ ਹਾਂਜੀ। ਕੁਛ ਨਹੀਂ ਲਾਉਣਾ ਜੀ ਆਪਾਂ ਨਾਲ।
ਤੇ ਠੀਕ ਹੈ ਜੀ, ਲਾਉਣਾ ਕੁਛ ਨਹੀਂ।
ਹਾਂਜੀ ਹਾਂਜੀ। ਵਪਾਰੀਆਂ ਵਾਲੀ ਗੱਲ ਨਹੀਂ ਕਰਨੀ ਆਪਾਂ ਜੀ।
ਠੀਕ ਆ,
ਹਾਂਜੀ ਹਾਂਜੀ। ਬੰਦੇ ਨੂੰ ਅਗਲੇ ਸਾਹਮਣੇ ਲਾਓ ਜਿਹੜੇ ਜਾਵੇ ਘਰੇ ਜੀ।
ਓਕੇ।
ਹਾਂਜੀ ਹਾਂਜੀ।
ਤੇ ਉਸਤਾਦ, ਤੁਹਾਡਾ ਮੋਬਾਈਲ ਨੰਬਰ ਦੱਸਿਓ ਬਾਈ ਕਿੰਨਾ?
98782 49406।
98782 49406।
ਹਾਂਜੀ ਹਾਂਜੀ।
ਫਿਰ ਤਾਂ ਮੇਰੇ ਨੰਬਰ ਨਾਲ ਹੀ ਮਿਲਦਾ, ਮੇਰਾ 49405 ਆ ਯਾਰ, ਹਨਾ?
ਹਾਂਜੀ ਹਾਂਜੀ ਹਾਂਜੀ।
ਲੈ ਮਿੱਤਰੋ, ਪੂਰਾ ਘੈਂਟ ਟਰੈਕਟਰ ਆ, ਜੇ ਕਿਸੇ ਭਰਾ ਨੇ ਲੈਣਾ, ਪਿੰਡ ਦੀਵਾਨਾ, ਜ਼ਿਲ੍ਹਾ ਬਰਨਾਲਾ, ਹਨਾ?
ਬਾਕੀ ਕੋਈ ਵੀ ਨੁਕਸ ਹੋਵੇ ਟਰੈਕਟਰ 'ਚ, ਬੰਦਾ ਪੈਸੇ ਲਏ ਟਰੈਕਟਰ ਤੇ ਖੜਾ ਜੇ, ਘਰੇ ਰੱਖਣ ਵਾਲਾ ਲਵੇ, ਅਸੀਂ ਤਾਂ ਕਹਿੰਦੇ ਆ ਵਾਹਵੇ ਇਹਨੂੰ ਦੱਬ ਕੇ ਟਰੈਕਟਰ ਨੂੰ।
ਹਾਂਜੀ, ਓਕੇ, ਠੀਕ ਹੈ ਜੀ, ਠੀਕ ਹੈ ਜੀ। ਤੇ ਉਸਤਾਦ, ਹੁਣ ਇਹਦਾ ਰੇਟ ਦੱਸ, ਇਹਦਾ ਡਿਮਾਂਡ ਕੀ ਰੱਖੀ ਹੋਈ ਹੈ ਤੁਹਾਡੀ?
ਹਾਂਜੀ ਹਾਂਜੀ। ਰੇਟ ਆਪਣੀ ਜੀ 3,75,000 ਰੁਪਈਆ। ਹਾਂ ਹਾਂਜੀ ਹਾਂਜੀ।
3,75,000। ਮਾਣ ਤਾਨ ਕਿੰਨਾ ਕੁ ਕਰ ਦੇਗਾ?
ਕਰ ਦਿਆਂਗੇ ਬਸ ਜੀ, ਐ ਨਹੀਂ ਬਸ ਮਾਣ ਥੋੜਾ ਬਹੁਤ ਹੀ ਕਰਾਂਗੇ ਜੀ, ਕਿਉਂ ਟਰੈਕਟਰ ਚੀਜ਼ ਬਹੁਤ ਵਧੀਆ ਜੀ।
ਖੁੱਲੇ ਦਿਲ ਨਾਲ ਕਰ ਦੇਗਾ? ਅੱਛਾ, ਚੀਜ਼ ਘੈਂਟ ਹੈ, ਇਹ ਤਾਂ ਹੈ। ਜਾ ਕੇ ਮਤਲਬ ਰੁਪਈਆ ਲਾਉਣ ਦੀ ਲੋੜ ਨਹੀਂ ਯਾਰ।
ਹਾਂਜੀ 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 ਹਾਂਜੀ। ਹਾਂ, ਨਾ ਨਾ ਜੀ, ਨਾ ਨਾ ਨਾ, ਕੰਨ ਚੁੰਗਲੀ ਆ।
ਓਕੇ, ਲਓ ਮਿੱਤਰੋ, ਸੰਪਰਕ ਕਰ ਲਿਓ, ਪਿੰਡ ਦੀਵਾਨਿਆਂ ਦੇ ਵਿੱਚ ਖੜਾ, 2011 ਮਾਡਲ ਹੈ, ਨੰਬਰ ਪੰਜਾਬ ਦਾ, ਹਨਾ?
ਹਾਂਜੀ ਹਾਂਜੀ।
ਤੇ ਬਾਈ ਦੇ ਨਾਮ ਸੱਜਣੋ ਕਾਪੀ ਹੈ। ਜਿਹੜੇ ਭਰਾ ਨੇ ਘਰੇ ਰੱਖਣ ਵਾਸਤੇ ਟਰੈਕਟਰ ਲੈਣਾ ਨਾ, ਤਾਂ ਫਟਾਫਟ ਨੰਬਰ ਲਾ ਲਿਓ, ਸਕਰੀਨ ਤੇ ਬਾਈ ਦਾ ਨੰਬਰ ਚੱਲੀ ਜਾਂਦਾ। ਪੂਰੀ ਫੁੱਲ ਗਾਰੰਟੀ ਵਾਲਾ ਸਵਰਾਜ ਹੈ।